ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੁਸੀਂ ਵੀ ਘਰੇ ਬਣਾ ਸਕਦੇ ਹੋ ਫ੍ਰੈਂਚ ਫਰਾਈਜ਼। ਇਹ ਸਾਰੀ ਰੈਸਪੀ ਤਿਆਰ ਕਰਨ ਤੇ ਮੈਨੂੰ 25 ਤੋਂ 30 ਮਿੰਟ ਲੱਗ ਗਏ ਸੀਗੇ। ਸਭ ਤੋਂ ਪਹਿਲਾਂ ਮੈਂ ਆਲੂ ਲਏ ਸੀਗੇ, 3 ਆਲੂ ਲਏ। ਮੈਂ ਉਹਨਾਂ ਨੂੰ ਕੱਟ ਕੇ, ਧੋ ਕੇ ਤੇ ਫਿਰ ਉਹਨਾਂ ਦੇ ਪੀਸ ਕਰਕੇ ਉਹਨੂੰ ਪਾਣੀ ਦੇ ਵਿੱਚ ਸੁੱਟ ਲਿਆ ਸੀਗਾ। ਫਿਰ ਮੈਂ ਨਾਲ ਨਾਲ ਉਹਨਾਂ ਨੂੰ ਬਰੀਕ ਬਰੀਕ ਤੇ ਲੰਬਾ ਲੰਬਾ ਕੱਟ ਲਿਆ ਸੀਗਾ ਆਲੂਆਂ ਨੂੰ। ਇਹਦਾ ਸਾਈਜ਼ ਤੁਸੀਂ ਮਤਲਬ ਨਾ ਬਾਹਲਾ ਮੋਟਾ ਰੱਖਣਾ, ਨਾ ਹੀ ਬਾਹਲਾ ਇਹਨੂੰ ਪਤਲਾ ਕਰਨਾ। ਆਲੂ ਕੱਟਣ ਤੋਂ ਬਾਅਦ ਮੈਂ ਇੱਕ ਕੜਾਹੀ ਲਈ ਸੀਗੀ। ਕੜਾਹੀ ਦੇ ਵਿੱਚ ਪਾਣੀ ਮੈਂ ਗਰਮ ਕਰ ਲਿਆ। ਕੜਾਹੀ ਦੇ ਵਿੱਚ ਜਦੋਂ ਪਾਣੀ ਗਰਮ ਹੋ ਗਿਆ ਸੀ, ਉਬਲ ਚੁੱਕਾ ਸੀਗਾ, ਫਿਰ ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਇਆ ਤੇ ਗੈਸ ਦੀ ਫਲੇਮ ਆ ਜਿਹੜੀ ਘੱਟ ਕਰਤੀ ਸੀਗੀ। ਉਸ ਤੋਂ ਬਾਅਦ ਮੈਂ ਉਹਦੇ ਵਿੱਚ ਆਲੂ ਪਾਏ। ਆਲੂ ਪਾ ਕੇ ਉਹਨੂੰ ਮੈਂ 5 ਕੁ ਮਿੰਟ ਉਬਾਲਿਆ ਸੀਗਾ, ਵੱਧ ਨਹੀਂ ਮੈਂ ਉਬਾਲਿਆ, ਕਿਉਂਕਿ ਆਲੂ ਆਪਣੇ ਬਰੀਕ ਸੀਗੇ ਤੇ ਪਾਣੀ 'ਚ ਵੀ ਭਿੱਜ ਚੁੱਕੇ ਸੀਗੇ, ਤਾਂ ਕਰਕੇ ਮੈਂ ਉਹਨੂੰ 5 ਮਿੰਟ ਸੇਕਾ ਲਵਾ ਲਿਆ ਸੀਗਾ। ਉਸ ਤੋਂ ਬਾਅਦ ਮੈਂ 2 ਪਲੇਟਸ ਲਈਆਂ, ਉਹਦੇ ਵਿੱਚ ਜਿਹੜਾ ਆਪਣਾ ਪੇਪਰ ਹੁੰਦਾ, ਨੈਪਕਿਨ ਪੇਪਰ ਹੁੰਦਾ, ਉਹ 2 ਪਲੇਟਾਂ ਦੇ ਵਿੱਚ ਮੈਂ ਵਿਛਾ ਲਿਆ ਸੀਗਾ। ਫਿਰ ਜਦੋਂ ਇਹ ਆਲੂ ਆਪਣੇ ਉਬਲ ਚੁੱਕੇ ਸੀ, ਜਦੋਂ ਆਪਣੇ ਆਲੂ ਉਬਲ ਚੁੱਕੇ ਸੀਗੇ, ਫਿਰ ਮੈਂ ਇੱਕ ਠੰਡਾ ਪਾਣੀ ਦਾ ਡੋਂਗਾ ਲਿਆ ਹੋਇਆ ਸੀ। ਇਹ ਆਲੂਆਂ ਨੂੰ ਪਹਿਲਾਂ ਆਪਾਂ ਠੰਡੇ ਪਾਣੀ ਦੇ ਵਿੱਚ ਪਾਵਾਂਗੇ। ਠੰਡੇ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੱਢ ਕੇ ਪਲੇਟ ਦੇ ਵਿੱਚ ਰੱਖੋਗੇ, ਜਿਹਦੇ ਵਿੱਚ ਆਪਾਂ ਨੈਪਕਿਨ ਪੇਪਰ ਵਿਛਾਇਆ ਹੋਇਆ, ਕਿਉਂਕਿ ਨੈਪਕਿਨ ਪੇਪਰ ਪਾਣੀ ਨੂੰ ਬਹੁਤ ਚੰਗੀ ਤਰ੍ਹਾਂ ਅਬਜ਼ਰਵ ਕਰ ਲੈਂਦਾ, ਆਪਦੇ ਵਿੱਚ ਸੋਖ ਲੈਂਦਾ। ਫਿਰ ਉੱਧਰਲੀ ਪਲੇਟ ਤੋਂ ਮੈਂ ਦੂਸਰੀ ਪਲੇਟ ਦੇ ਵਿੱਚ ਰੱਖ ਕੇ ਉੱਪਰ ਇੱਕ ਨੈਪਕਿਨ ਪੇਪਰ ਦੇ ਨਾਲ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਨੱਪਤਾ ਸੀਗਾ। ਉਹਦੇ ਨਾਲ ਪਾਣੀ ਜਿਹੜਾ ਉਹ ਚੰਗੀ ਤਰ੍ਹਾਂ ਬਾਹਰ ਨਿਕਲ ਗਿਆ ਸੀਗਾ। ਤੇ ਦੂਸਰੇ ਪਾਸੇ ਮੈਂ ਕੜਾਹੀ ਰੱਖਤੀ ਸੀਗੀ, ਉਹਦੇ ਵਿੱਚ ਤੇਲ ਆ ਜਿਹੜਾ ਉਹ ਗਰਮ ਹੋ ਚੁੱਕਾ ਸੀਗਾ। ਫਿਰ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਆਪਣੇ ਫਰਾਈਜ਼ ਸੀਗੇ ਉਹਨਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਤਲਣਾ ਸ਼ੁਰੂ ਕੀਤਾ। ਤਲਣ ਤੋਂ ਬਾਅਦ ਮੈਂ ਇਹਦੇ ਉੱਤੇ ਨਮਕ ਨਹੀਂ ਪਾਇਆ ਸੀਗਾ। ਆਪਣੇ ਘਰੇ ਔਰੀਗੈਨੋ ਪਿਆ ਹੁੰਦਾ ਜਾਂ ਤੁਸੀਂ ਬਾਜ਼ਾਰ 'ਚੋਂ ਵੀ ਲਿਆ ਸਕਦੇ ਹੋ, ਮੈਂ ਉਹ ਹੀ ਪਾਇਆ ਸੀ ਇਹਦੇ 'ਤੇ ਔਰੀਗੈਨੋ। ਉਹਦੇ ਨਾਲ ਇਹਨਾਂ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਬਣਿਆ। ਅਤੇ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ, ਇਹਦੀ ਡੈਕੋਰੇਸ਼ਨ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ। ਧੰਨਵਾਦ।